ਕੀ ਕੁਛ ਹੋਇਆ ਅੱਜ?
ਕੀ ਹੋਇਆ ਘਰੇ?
ਆ ਸਰਬੀ ਜੱਸੇ ਨੂੰ ਰਿਸ਼ਤਾ ਕਰਾਉਂਦੀ ਫਿਰਦੀ ਏ।
ਫਿਰ ਵਧੀਆ ਗੱਲਾਂ ਕਰਾ ਦਿੰਦੇ, ਨਾਲੇ ਛੜਾ ਬੰਦਾ ਤਾਂ ਊਂ ਘਰੇ ਚਾਹੀਦਾ, ਇੱਧਰ ਉੱਧਰ ਨਿਗਾਹ ਮਾਰਦਾ, ਵਧੀਆ ਹੋ ਜਾਂਦੇ, ਰੋਟੀ ਪੱਕਦੀ ਉਹਦੀ।
ਉਹਦੀ ਤਾਂ ਰੋਟੀ ਪੱਕਦੀ ਹੋ ਜੂ ਤੇ ਆਪਾਂ ਇੱਥੋਂ ਜੁੱਲੀ ਚੱਕਦੇ ਹੋ ਜਾਂਗੇ।
ਹਾਂ। ਕਿਉਂ?
ਆਪਣੀ ਕਿਸੇ ਨੇ ਕਦਰ ਨਹੀਂ ਕਰਨੀ। ਜੇ ਸਰਬੀ ਨੇ ਰਿਸ਼ਤਾ ਕਰਾਤਾ ਆਪਦੀ ਰਿਸ਼ਤੇਦਾਰੀ ਚੋਂ, ਫਿਰ ਉਹ ਤਾਂ ਆਪਦੇ ਬੱਲ ਦੀ ਲੈ ਕੇ ਆਊਗੀ, ਆਪਾਂ ਨੂੰ ਕੌਣ ਪੁੱਛੂ ਉਰੇ?
ਹਾਂ। ਹਾਂ।
ਧੱਕੇ ਮਾਰ ਕੇ ਘਰੋਂ ਕੱਢ ਦੇਣਗੇ।
ਕੀ ਗੱਲ ਹੈ ਫਿਰ, ਇਹ ਤਾਂ ਤੇਰੀ ਸਿਆਣੀ ਗੱਲ ਹੈ, ਫਿਰ ਹੁਣ ਕਰਨਾ ਕੀ ਆਂ ਦੱਸ?
ਤਾਂ ਹੀ ਕਹਿਣੀ ਵੀ ਮਾੜਾ ਮੋਟਾ ਬੁੱਥ 'ਚ ਗੱਲ ਬਾੜ ਲਿਆ ਕਰ।
ਹਾਂ।
ਉਹ ਮੇਰੀ ਭੈਣ ਹੈਗੀ ਹੈ, ਮੇਰੇ ਚਾਚੇ ਦੀ ਕੁੜੀ।
ਹਾਂ।
ਆਪਣੇ ਰਿਸ਼ਤੇਦਾਰਾਂ ਦੇ ਗਾਹਾਂ ਮਾਮੇ ਦੇ ਉਹ 'ਚ ਰਿਸ਼ਤੇਦਾਰੀ 'ਚ ਪੈਂਦੀ ਹੈਗੀ, ਉਹਦਾ ਰਿਸ਼ਤਾ ਕਰਾ ਦਿੰਨੇ ਆ, ਨਾਲ ਤਾਂ ਉਹਦੇ ਪੱਬ ਲੱਗ ਜਾਣਗੇ, ਨਾਲੇ ਆਪਾਂ ਨੂੰ ਸਵਾ ਛੇ ਮਿਲੂਗੀ ਵੀ ਹਾਂ ਹਾਂ ਇਹਨਾਂ ਨੇ ਜੱਸਾ ਵਿਆਹ ਤਾ।
ਹਾਂ। ਹਾਂ। ਇਹ ਵੀ ਗੱਲ ਤੇਰੀ ਸਹੀ ਆ, ਫਿਰ ਤੜਕੇ ਜਾ ਆਉਣੇ ਆਪਾਂ।
ਆਪਾਂ ਤਾਂ ਜਾ ਆਵਾਂਗੇ, ਪਹਿਲਾਂ ਤੂੰ ਬਾਈ ਨਾਲ ਤਾਂ ਗੱਲ ਕਰ ਲੈ।
ਹਾਂ।
ਇਦੋਂ ਪਹਿਲਾਂ ਵੀ ਸਰਬੀ ਬਾਈ ਦੇ ਕੰਨ ਭਰੇ, ਤੂੰ ਬਾਈ ਦੇ ਕੰਨ ਭਰ ਦੇ।
ਹਾਂ। ਮੈਂ ਹੁਣੀ ਵੱਡੇ ਨਾਲ ਗੱਲ ਕਰਨੀ ਆ, ਮੈਂ ਮੈਥੋਂ ਤਾਂ ਉਈਂ ਨਹੀਂ ਚਬਾਰੇ ਉਹ, ਮੈਂ ਹੁਣ ਕਹਿ ਨਾ ਉਹਨੂੰ।
ਹਾਂ ਵੀ ਬਾਈ ਜੱਸੇ ਨੂੰ ਰਿਸ਼ਤਾ ਤਾਂ ਅਸੀਂ ਕਰਾਵਾਂਗੇ।
ਮੈਂ ਹੁਣ ਕਹਿ ਨਾ, ਪਰ ਇੱਕ ਗੱਲ ਹੈ, ਊਂ ਰਿਸ਼ਤਾ ਸਾਡੇ ਹੁੰਦਾ ਨਹੀਂ ਪ੍ਰੀਤੋ, ਸਾਡੇ ਤਾਂ ਕੱਢ ਕੇ ਲਿਆਉਂਦੇ ਨੇ। ਮੈਂ ਤੈਨੂੰ ਦੱਸਾਂ, ਅਸੀਂ ਤਾਂ ਚੱਕ ਕੇ ਲਿਆਉਣੇ ਆ। ਦੇਖ ਹੁਣ ਮੈਂ ਸੀ, ਮੇਰਾ ਦਾਦਾ ਸੀ ਉਹ ਚੱਕ ਕੇ ਲਿਆਇਆ, ਕੱਢ ਕੇ ਲਿਆਇਆ, ਮੇਰਾ ਪਿਓ ਸੀ ਉਹ ਕੱਢ ਕੇ ਲਿਆਇਆ। ਭਾਈ ਸਾਡੇ ਤਾਂ ਚੱਲਦਾ ਹੁੰਦਾ ਇਹ ਪਰਪਰਾ।
ਫਿਰ ਪੀੜ੍ਹੀ ਬਦਲਣੀ ਨਹੀਂ, ਬਦਲਣੀ ਪਊ।
ਨਾ। ਐ ਨਹੀਂ ਬਦਲਦੀ।
ਹਾਂ, ਜੇ ਇੱਥੇ ਪੱਬ ਲਾਉਣੇ ਨੇ ਤਾਂ ਪੀੜ੍ਹੀ ਬਦਲਣੀ ਪਊ।
ਅਸੀਂ ਤਾਂ ਚੱਕ ਕੇ ਲਿਆਵਾਂਗੇ, ਪਰ ਚਾਹੇ ਤੇਰੇ ਮਾਮੇ ਦੀ ਕੁੜੀ ਹੈ, ਚਾਹੇ ਚਾਚੇ ਦੀ ਕੁੜੀ ਹੈ।
ਫਿਰ ਉਹ ਐਂ ਚੱਕਣ ਵੀ ਨਹੀਂ ਦਿੰਦੇ, ਨਾ ਕੱਢਣ ਦੇਣ, ਵਿਆਹ ਕੇ ਲਿਆਉਣੀ ਪਊਗੀ।
ਲੈ ਲੈ ਲੈ, ਫਿਰ ਜੰਪੀ ਕੱਚੇ ਦੀ ਵਿਆਹ ਕੇ ਗਾਹਾਂ ਹੀਰਾ ਉਹ ਵਿਆਹੁਣ ਨੂੰ। ਹਾਂ, ਪਹਿਲਾਂ ਤੂੰ ਵਿਆਹ ਕੇ ਲਿਆਂਦੀ ਹੋਵੇਂਗੀ ਨਾਲੇ।
ਕਿਉਂ, ਕੀ ਗੱਲ? ਫਿਰ ਮੇਰੇ 'ਚ ਕੋਈ ਘਾਟ ਹੈਗੀ? ਮੇਰੀ ਉਹ ਭੈਣ ਆ ਉਹ ਵੀ।
ਘਾਟਾ ਫਿਰ। ਹਾਂ, ਫਿਰ ਚੱਕ ਕੇ ਲਿਆਵਾਂਗੇ, ਤੂੰ ਗੱਲ ਕਿਹੜੀ ਕਰਦੀ ਆ, ਵਿਆਹ ਕੇ ਲਿਆ।
ਹੌਲੀ ਹੌਲੀ ਰਿੰਗ ਲੈ, ਕਿਉਂ ਸੁਣਾਵੇਂਗਾ ਕਿਸੇ ਨੂੰ? ਕੰਧਾਂ ਦੇ ਕੰਨ ਹੁੰਦੇ ਨੇ।
ਦੇ ਫਿਰ ਅਸੀਂ ਤਾਂ ਬਾਈ ਤੈਨੂੰ ਦੱਸਤੀ ਗੱਲ, ਜੇ ਇਹ ਕੰਮ ਲੈਣਾ ਮੈਂ ਤਾਂ ਚੱਕ ਕੇ ਲਿਆ, ਮੈਂ ਨਾਲ ਜਾਊਂ ਅੱਛੇ ਤੇ ਦੋ ਜਣੇ ਜਾਵਾਂਗੇ, ਚੱਕ ਲਿਆਵਾਂਗੇ।
ਚੱਲ ਕੋਈ ਨਾ, ਪਹਿਲਾਂ ਗੱਲ ਕਰ ਲੈ, ਫਿਰ ਦੇਖਦੇ ਹਾਂ ਕੀ ਬਣਦਾ।
ਹਾਂ,
ਨਾਲੇ ਜ਼ਿਆਦੇ ਬਾਹਰ ਅੰਦਰ ਨਾ ਫਿਰਿਆ ਕਰ, ਤੈਨੂੰ ਪਤਾ ਹੁਣ ਕਹੇ ਜਿਹਾ ਟਾਈਮ ਚੱਲਦਾ, ਕੋਈ ਊਂ ਗੋਲੀ ਮਾਰੂਗਾ।
ਫੇਰ ਕੀ ਹੁੰਦਾ, ਗੋਲੀ ਬਣੀ ਨਹੀਂ ਕੋਈ ਜਿਹੜੀ ਸਾਡੀ ਛਾਤੀ ਵਿੱਚ ਦੀ ਲੰਘ ਜੇ।
ਉਹ ਤਾਂ ਬਿਨਾਂ ਬਣੀ ਵੱਜਦੀ ਹੈ ਜਦੋਂ ਵੱਜਦੀ ਹੈ ਫਿਰ।
ਹਾਂ, ਪੰਡਾਂ ਦੇ ਪੰਡ ਖਾਲੀ ਕਰਾ ਦੂੰ ਮੈਂ, ਇਹੋ ਜਿਹਾ ਬੰਦਾ ਜੀ ਆਪਦੀ ਐ ਤੇ ਆਇਆ ਪਿੱਤਲੀ ਪੱਤਲ ਕਰ ਦੂੰ ਪੰਡ ਚ। ਐ ਨਾ ਸਮਝ ਲਈ ਮਾਮੂਲੀ ਦਾ ਵੀ ਊਂ ਲਾ ਕੇ ਛੜਾ ਦਾ ਚਾਦਰਾ ਫਿਰੀ ਜਾਂਦਾ ਹੈ, ਲੰਡਾ ਦਾ ਝੋਲਾ ਇਹਦੇ ਕੋਲੇ। ਹਾਂ
ਵੇ ਬੱਸ ਕਰ ਜਾ ਤੂੰ, ਸਾਰਾ ਦਿਨ ਨਾ ਫੜਾ ਮੇਰੇ ਤੇ ਨਾ ਬੈਲ ਪੁਣਾ ਆਪਦਾ ਉਹ ਕਰਿਆ ਕਰ।
ਹਾਂ, ਮੰਡੀਰ ਮੇਰੇ ਮਗਰ ਬਹੁਤ ਹੈ, ਗੱਡੀਆਂ ਐ ਹੁੰਦੀਆਂ ਨੇ ਮਗਰ ਮੂਹਰੇ ਮੇਰੇ।
ਦੇਖਾਂ ਕਿੱਥੇ ਮੰਡੀਰ ਮਨ ਤਾਂ ਇੱਕ ਜਾਣਾ ਨਹੀਂ ਦਿਖਿਆ ਤੇਰੇ ਮਗਰ ਕਦੇ।
ਹਾਂ ਠੀਕ ਹੈ, ਜਾ ਵਗ ਜਾ ਕੰਮ ਕਰ।
ਉਹੀ ਪਾਣੀ 'ਚ ਡਾਂਗਾ, ਹੱਦ ਹੋਈ ਪਈ ਆ।
ਆਹ
ਸਾਰਾ ਦਿਨ ਹਵਾ ਨਾਲ ਗੱਲਾਂ ਕਰਦਾ ਫਿਰਦਾ ਰਹਿੰਦਾ, ਆਪਦੇ ਆਪ ਨੂੰ ਪਤਾ ਨਹੀਂ ਕੀ ਤਾਂ ਸਮਝਦਾ ਕੀ ਨਹੀਂ।
ਇਹ ਤਾਂ ਕੱਚਾ ਗੋਲੀ ਨਾ ਮਾਰ ਦੂੰ।
ਕੀ ਕਹਿੰਦਾ ਪਰਖਿਆ ਦੀ ਓਏ?
ਉਹ ਗੱਲ ਤਾਂ ਕੁਛ ਨਹੀਂ ਦੱਸੇ ਯਾਰ, ਗੱਲ ਸੁਣ ਮੇਰੀ, ਤੇਰੇ ਭਾਈ ਦੀ ਪਹੁੰਚ ਪਰਖਦੀਆਂ ਨੇ ਕਤੀੜਾ।
ਹਾਂ, ਕੀ ਕਹਿੰਦੀ ਦੀ?
ਕਹਿਣਾ ਕੀ ਆ ਮੈਂ, ਮੇਰੀ ਗੱਲ ਸੁਣ। ਦੇਖ ਅਸੀਂ ਆਇਆ ਸਬਜ਼ੀ ਮੰਡੀ ਤੋਂ, ਮੈਂ ਤੇ ਕਮੀ ਵਾਲਾ ਧਮਕੀ ਦੇ ਕੇ।
ਹਾਂ।
ਹੁਣ ਪੈਸੇ ਦਾ ਤੈਨੂੰ ਪਤਾ ਭਾਈ ਸਾਰਿਆਂ ਨੂੰ ਲੋੜ ਹੈ।
ਹੂੰ
ਹੈ ਮੇਰਾ ਜਦੋਂ ਰੁੱਤ ਵੀ ਹੁਣ ਬੈਲ ਪਣੇ ਦਾ ਮੈਨੂੰ ਟਿਕਾਉਣ ਨੂੰ ਫਿਰਦੇ ਨੇ, ਐ ਨਹੀਂ ਮੈਂ ਟਿਕਦਾ।
ਹੂੰ ਤੇਰੇ ਦਿਮਾਗ ਦਮੂਗ ਤੇ ਲੋਡ ਪੈ ਰਿਹਾ।
ਮੇਰਾ ਤਾਂ ਜੇ ਊਂ ਕੱਛੇ ਨਾਲ ਮੋਢਾ ਖਾਏ ਜੇ ਦੂਜੇ ਦਿਨ ਲਾਇਸੈਂਸ ਕਰਾ ਲੈਂਦਾ ਅਗਲਾ।
ਆਪਾਂ ਧਨੌਲੇ ਚੱਲਾਂਗੇ, ਗੱਡੀ ਕਰਾ ਲਾਂਗੇ ਤੂਫਾਨ।
ਉਹ ਗੱਲ
ਬਹੁਤ ਵਧੀਆ ਡਾਕਟਰ ਆ ਉੱਥੇ, ਜਾਣਦਾ ਮੈਨੂੰ, ਬਿਨੇਪਾਲ ਸੋਢੀ।
ਓਏ ਲੋੜ ਹੀ ਨਹੀਂ, ਲੈ ਚੱਕਰ ਹੀ ਨਹੀਂ, ਅਸੀਂ ਦਿਮਾਗ ਹੀ ਕੱਢਣੇ ਅੱਜ ਤੱਕ।
ਦਿਮਾਗ ਦੇ ਤਾਂ ਐਕਸਰੇ ਕਰ ਦਿੰਦਾ ਉਹ ਹੈ। ਫਿਰ ਤੂੰ ਰੱਬ ਲੱਗਦੀ ਗੱਲ ਕਰ ਲਿਆ ਕਰ। ਕੀ ਕੱਢੇਗਾ ਪੈਲਪਣੇ ਚ? ਦੁੱਧ ਕੱਢੇਗਾ ਤੂੰ?
ਮੈਂ ਤਾਂ ਜੇ ਲਲਕਾਰਾ ਮਾਰਦਾ ਡੀਸੀ ਦਫ਼ਤਰ ਬੰਦ ਹੋ ਜਾਂਦੇ ਨੇ, ਮੇਰੀ ਪਹੁੰਚ ਕੀ ਪਰਖ ਲੂ ਯਾਰ ਕੋਈ।
ਓਏ ਬਾਈ ਜਾ ਡਿੰਪੀ ਚੰਦ ਭਾਣ, ਬਾਈ ਜਾ, ਬਾਈ ਜਾ ਤੂੰ, ਬਾਈ ਜਾ ਤੂੰ।
ਹਾਂ ਬਾਈ ਜਾ ਨਾਲੇ ਹੋਰ
ਹਾਂ, ਇਹੋ ਜਿਹਾ ਰਾੜ ਪਾਊ ਕੋਈ ਤੇਰੇ ਚੂਲੇ ਤੇ, ਫਿਰ ਦੇਖ ਲੈ ਪੁਰੇ ਚ ਮੱਛੀ ਵਾਂਗੂ ਤੜਫਿਆ ਕਰੇਗਾ, ਮੱਛੀ ਵਾਂਗੂ ਮਾਰਦਾ ਗੱਲਾਂ ਤੂੰ।
ਟੱਕ ਬਹੁਤ ਨੇ ਓਏ, ਟੱਕ ਬਹੁਤ ਨੇ ਛਾਤੀ ਤੇ ਬੈਰੀ ਦੇ, ਤੇਰੇ ਯਾਰ ਦੇ ਟੱਕ ਬਹੁਤ ਨੇ ਛਾਤੀ ਤੇ, ਕੀ ਫਿਰਦਾ ਤੂੰ ਵੱਡੇ ਬੱਲੀ। ਓਹ ਉਹ ਖੱਟਾ ਅੱਛਾ ਓਏ, ਗੱਲ ਸੁਣ ਮੇਰੀ,
ਖੜ ਜਾ। ਹਾਂ,
200 ਰੁਪਿਆ ਹੈ ਤੇਰੇ ਕੋਲ?
ਗੱਲਾਂ ਭੈਣ ਦੀ ਤੂੰ ਦੇਣ ਵਾਲੀਆਂ ਕਰਦਾ, ਰੁਪਈਆ ਤੇਰੇ ਲਵੇ 200 ਨਹੀਂ ਹੈਗਾ ਹੈ।
ਓਏ ਉਹ ਤਾਂ ਮੈਂ ਫੜਾਂ ਕਿਉਂ ਨੇ, ਉਹ ਤਾਂ ਮੇਰਾ ਖਾਤਾ ਲੌਕ ਕਰ ਰੱਖਿਆ ਬੈਂਕ ਨੇ।
ਉਹੀ ਫੜੇ ਹੀ ਨੇ ਫਿਰ ਇਹ, ਤੇ ਹੋਰ ਕੀ ਆ ਫਿਰ ਇਹ? ਕਾਹ ਤੋਂ ਲੋਕ ਰੱਖਿਆਗਾ?
ਉਹ ਤੈਨੂੰ ਟੈਕਸ ਦਾ ਨਹੀਂ ਦਿੱਤਾ ਮੈਂ ਕੀ
ਤੂੰ ਕਾਹਦਾ ਟੈਕਸ ਭਰਦਾ? ਕਿ ਮਿੱਲਾਂ ਚੱਲਦੀਆਂ ਨੇ ਤੇਰੀਆਂ?
ਕਿਉਂ ਮਿਲਾਂ ਕੋ ਚੱਲਦੀਆਂ ਨੇ।
ਹਾਂ,
ਰਿਪੋਰਟ ਦੇਖਦਾ, ਮੇਰੇ ਖਾਤੇ 'ਚ ਟੈਕਸ ਦੇਣਾ ਪੈਂਦਾ ਹੈ, ਗੁੰਡਾ ਗੱਡੀ ਦਾ ਵੀ ਟੈਕਸ ਦੇਣਾ ਪੈਂਦਾ।
ਲੈ ਫੜ 50 ਰੁਪਏ ਨੇ,
ਉਹ 50 ਨਾਲ ਚੱਲਣਾ ਨਹੀਂ ਕੰਮ। ਉਹ ਤੋਂ ਕੰਮੀ ਵਾਲੇ ਦਾ ਵੀ ਖਾਤਾ ਬੰਦ ਕਰਤਾ, ਕਹਿੰਦੇ ਇਹਦਾ ਬੰਦਾ ਇਹ
ਮੋੜ ਦੀ ਨਾਲੇ ਇਹ ਵੀ ਆਪਦਾ। ਉਹਦਾ ਜੇ ਖਾਤਾ ਹੋਊ ਤਾਂ ਹੀ ਬੰਦ ਕਰਨਗੇ।
ਹੈਗਾ ਹੈ, 50,000 ਹੈ ਉਹਦੇ ਖਾਤੇ 'ਚ।
ਉਹੀ ਮਰੀ ਜਾਂਦਾਗਾ।
150 ਹੋਰ ਪਾਉਣਾ ਪਊ। ਉਹ ਸਾਬਣ ਜੀ ਲਿਆ ਤੀ ਮੇਰੀ,
ਹਾਂ, ਸਾਬਣ ਸੁਬਣ ਕੋਈ ਨਹੀਂ ਲਿਆਂਦੀ, ਬਿੱਲੀ ਲਿਆਂਦੀ ਪਈ ਆ, ਨਾਲਾ ਜਾ ਕੇ।
ਹੁਣ ਮੈਂ ਤਾਂ ਨਹਾਉਣੀ ਆ, ਬਿੱਲੀ ਨਾਲ ਨਹਾ ਲਾਂਗੇ।
ਆਹੋ, ਬਣਿਆ ਜੌਨਸਸ ਬੇਬੀ ਦਾ
ਉਹ
ਬੁੜਾ ਖੁੰਡ ਵੀ ਜੌਨਸਸ ਬੇਬੀ ਭਾਲਦਾ। ਹਾਂ,
ਹੱਥ ਨੇ ਮੈਨੂੰ ਫੋਨ ਤੇ ਉਹ ਲਾ ਕੇ ਦੇਈਂ ਤੇਰੇ ਵਾਲੇ ਤੇਰਾ ਲੰਗਾ ਮੜਾ ਜਾ, ਫਿਰ ਉਹਦੇ ਨਾਲ ਪ੍ਰਭਾਵ ਪੈਂਦਾ ਸਰੀਰ ਤੇ।
ਚੰਗਾ ਦੇ ਦੂੰਗਾ, ਭੱਗ ਜਾ।
ਉਹ ਜਿਹੜਾ ਮੁੰਡਾ ਐਂ ਜੇ ਕਰਦਾ ਉਹ ਲਾ ਕੇ ਦੇਈਂ।
ਉਹ ਦੇ ਦੂੰਗਾ ਚੰਗਾ।